ਸਤਿ ਸ੍ਰੀ ਅਕਾਲ ਦੋਸਤੋ, ਕਿਵੇਂ ਹੋ? ਠੀਕ ਠਾਕ ਹੋ? ਜਿਹੜੀਆਂ ਤੁਸੀਂ ਆਹ ਤਸਵੀਰਾਂ ਦੇਖ ਰਹੇ ਹੋ, ਇਹ ਆਪਣੇ ਪਬਲਿਕ ਸਪੋਰਟਸ ਕਲੱਬ ਸਟੇਡੀਅਮ ਦੀਆਂ ਤਸਵੀਰਾਂ ਲਈਆਂ ਗਈਆਂ ਨੇ। ਇਹ ਪ੍ਰਬੰਧਕੀ ਕਮੇਟੀ ਨਾਲ ਅੱਜ ਸਾਰੀ ਗੱਲਬਾਤ ਹੋਈ ਤੇ ਅੱਗੇ ਤੁਸੀਂ ਸਾਰੀ ਵੀਡੀਓ ਜ਼ਰੂਰ ਦੇਖਿਓ। ਟੂਰਨਾਮੈਂਟ ਸੰਬੰਧੀ ਹੋਈਆਂ ਗੱਲਾਂ ਬਾਤਾਂ ਸਾਰੇ ਵੀਰਾਂ ਨੇ ਜ਼ਰੂਰ ਵੀਡੀਓ ਦੇਖਣੀ ਜੀ।
ਗਰਾਊਂਡ ਤੇ ਮਾਰ ਲਾ ਸ਼ਾਟ ਸ਼ੂਟ ਕੱਢ ਲਾ।
ਸਤਿ ਸ੍ਰੀ ਅਕਾਲ ਦੋਸਤੋ, ਅੱਜ ਆਪਾਂ ਪਹੁੰਚੇ ਹਾਂ ਪਬਲਿਕ ਸਪੋਰਟਸ ਕਲੱਬ ਸਟੇਡੀਅਮ ਭਦੌੜ ਵਿਖੇ, ਜਿਹਦਾ ਕਿ ਤੁਸੀਂ ਸ਼ਾਨਦਾਰ ਗਰਾਊਂਡ ਦੇਖ ਰਹੇ ਹੋ। ਪਬਲਿਕ ਸਟੇਡੀਅਮ ਭਦੌੜ, ਪ੍ਰਬੰਧਕ ਪਬਲਿਕ ਸਪੋਰਟਸ ਕਲੱਬ ਰਜਿਸਟਰਡ ਭਦੌੜ ਦੀ ਤੁਸੀਂ ਸਟੇਜ ਦੇਖ ਰਹੇ ਹੋ, ਜੋ ਕਿ ਬਹੁਤ ਹੀ ਸੋਹਣੇ ਤਰੀਕੇ ਨਾਲ ਬਣਾਈ ਗਈ ਆ। ਲੌਕ ਟਾਇਲ ਵੀ ਬਹੁਤ ਤਰੀਕੇ ਨਾਲ ਵਧੀਆ ਲੱਗੀ ਵੀ ਆ। 800 ਮੀਟਰ ਦਾ ਵਧੀਆ ਸਟੇਡੀਅਮ, ਫੁੱਟਬਾਲ ਦਾ ਗਰਾਊਂਡ ਵਿੱਚ ਹੀ ਕਬੱਡੀ ਦਾ, ਵਾਲੀਬਾਲ ਗਰਾਊਂਡ, ਸਾਰੇ ਤਰ੍ਹਾਂ ਦੀਆਂ ਸਹੂਲਤਾਂ ਇੱਥੇ ਲਗਭਗ ਹੈਗੀਆਂ ਨੇ। ਗੱਲ ਦੋਸਤੋ, ਅੱਜ ਆਪਾਂ ਪਹੁੰਚਾਂਗੇ ਭਦੌੜ ਪਬਲਿਕ ਸਪੋਰਟਸ ਕਲੱਬ ਸਟੇਡੀਅਮ ਦਾ ਜਿਹੜਾ ਗਰਾਊਂਡ ਬਣਿਆ ਵਾ ਤੇ ਸਾਡੇ ਨਾਲ ਅੱਜ ਮੌਜੂਦ ਨੇ ਪ੍ਰਬੰਧਕੀ ਕਮੇਟੀ ਦੇ ਮੈਂਬਰ ਸਾਹਿਬਾਨ, ਜੋ ਕਿ ਟੂਰਨਾਮੈਂਟ ਸੰਬੰਧੀ ਜੋ ਵੀ ਜਾਣਕਾਰੀ ਆ ਉਹ ਆਪਦੇ ਤਰੀਕੇ ਨਾਲ ਦੱਸਣਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਐਂ ਪ੍ਰਧਾਨ ਜੀ ਦੱਸੋ ਜੀ, ਜਿਹੜਾ ਤੁਸੀਂ ਭਦੌੜ ਦੇ ਵਿੱਚ ਟੂਰਨਾਮੈਂਟ ਕਰਵਾ ਰਹੇ ਹੋ, ਇਹਦੀ ਕੀ ਕੀ ਤਿਆਰੀ ਹੈ, ਕਿੰਨਵਾਂ ਟੂਰਨਾਮੈਂਟ ਆ, ਕਿਹਦੇ ਵੱਲੋਂ ਇਹ ਕਰਵਾਇਆ ਜਾ ਰਿਹਾ ਜੀ?
ਇਹ ਜੀ ਪਬਲਿਕ ਸਪੋਰਟਸ ਕਲੱਬ ਰਜਿਸਟਰਡ ਭਦੌੜ ਇੱਕ ਬਹੁਤ ਪੁਰਾਣਾ ਕਲੱਬ ਹੈ, ਪੁਰਾਣੀ ਸੰਸਥਾ ਹੈ। ਉਸ ਤੋਂ ਬਾਅਦ ਬਹੁਤ ਕਲੱਬ ਬਣੇ ਨੇ, ਉਹ ਇਸ ਕਲੱਬ ਦੀ ਦੇਣ ਨੇ। ਇਸ ਕਲੱਬ ਦੇ ਵਿੱਚੋਂ ਸਾਰੇ ਸਾਡੇ ਵਰਗਿਆਂ ਨੇ ਵੀ ਸਭ ਨੇ ਇਹਦੇ ਵਿੱਚੋਂ ਕੰਮ ਕਿਵੇਂ ਕਰਨਾ ਹੈ, ਕਿਸ ਤਰ੍ਹਾਂ ਸਮਾਜ ਸੇਵੀ ਕੰਮਾਂ ਦੇ ਵਿੱਚ ਹਿੱਸਾ ਲੈਣ ਦਾ ਥੋੜ੍ਹਾ ਜਿਹਾ ਆਪਾਂ ਕਹਿੰਦੇ ਵੀ ਆਪਾਂ ਨੂੰ ਸਿੱਖਣ ਨੂੰ ਮਿਲਿਆ, ਉਹ ਇਸ ਕਲੱਬ ਦੀ ਹੀ ਦੇਣ ਹੈ, ਇਸ ਕਲੱਬ ਦੇ ਵਿੱਚੋਂ ਹੀ ਮਿਲਿਆ। ਤੇ ਪਬਲਿਕ ਸਪੋਰਟਸ ਕਲੱਬ ਵੱਲੋਂ ਹੁਣ ਤੱਕ 40 ਜਿਹੜੇ ਪਬਲਿਕ ਟੂਰਨਾਮੈਂਟ ਹੋ ਚੁੱਕੇ ਨੇ ਤੇ ਇਸ ਵਾਰ ਜਿਹੜਾ 41ਵਾਂ ਪਬਲਿਕ ਟੂਰਨਾਮੈਂਟ ਪਬਲਿਕ ਸਟੇਡੀਅਮ ਭਦੌੜ ਵਿਖੇ ਮਿਤੀ ਜਿਹੜੀ 18 ਤੇ 19 ਜਨਵਰੀ 2025, ਦਿਨ ਸ਼ਨੀਚਰਵਾਰ ਤੇ ਐਤਵਾਰ ਨੂੰ ਕਰਵਾਇਆ ਜਾ ਰਿਹਾ।
ਠੀਕ ਹੈ ਜੀ। ਇਹ ਤਲਵਾੜ ਸਾਹਿਬ, ਜਿਹੜਾ ਟੂਰਨਾਮੈਂਟ ਆਪਣਾ ਕਰਾ ਰਿਹਾ ਜੀ, ਪਿੰਡ ਦਾ ਕੀ ਸਹਿਯੋਗ ਆ ਤੇ ਕੀ ਕੀ ਹੋਰ ਪ੍ਰਬੰਧ ਹੋਣਗੇ ਲੰਗਰ ਪਾਣੀ ਦਾ ਜਾਂ ਕਿਵੇਂ ਵੀ ਦਰਸ਼ਕਾਂ ਨੂੰ ਤੁਸੀਂ ਉਹ ਦੱਸੋ ਜੀ, ਜਿਹੜੇ ਦੂਰੋਂ ਦੂਰੋਂ ਲੋਕ ਆਉਣਗੇ ਉਹਨਾਂ ਲਈ ਕੀ ਆਪਣੀਆਂ ਸਹੂਲਤਾਂ ਹੋਣਗੀਆਂ ਜੀ?
ਉਹਨਾਂ ਲਈ ਜੀ ਅਸੀਂ ਬੈਠਣ ਦਾ ਜਿਹੜਾ ਹੈਗਾ, ਪਹਿਲਾਂ ਤਾਂ ਸਾਰੇ ਦਰਸ਼ਕਾਂ ਦੇ ਲਈ ਬੈਠਣ ਦਾ ਅਸੀਂ ਪ੍ਰਬੰਧ ਕੀਤਾ ਹੈ ਜੀ। ਜਿਹੜੇ ਸਾਡੇ ਕੋਲ ਆਣਗੇ, ਕੁਰਸੀਆਂ ਵੀ ਲਾਵਾਂਗੇ ਜੀ। ਆਲੇ ਦੁਆਲੇ ਵੀ ਜਿਵੇਂ ਲੋਕ ਬੈਠ ਕੇ ਦੇਖਣ ਦੇ ਸ਼ੌਕੀਨ ਹੁੰਦੇ ਆ, ਉਸ ਤਰ੍ਹਾਂ ਵੀ ਪੂਰਾ ਵਧੀਆ ਇੰਤਜ਼ਾਮ ਹੋਊਗਾ। ਫਿਰ ਉਸ ਤੋਂ ਬਾਅਦ ਜਿਹੜੀ ਗੱਲ ਹੈਗੀ ਆ ਵੀ ਪ੍ਰਬੰਧਾਂ ਦੀ, ਪ੍ਰਬੰਧ ਸਾਡੇ ਸਾਰੇ ਤਕਰੀਬਨ ਹੁਣ ਹੋ ਚੁੱਕੇ ਆ ਜਾਂ ਹੋਈ ਜਾਂਦੇ ਨੇ, ਥੋੜ੍ਹੇ ਮੋਟੇ ਰਹਿੰਦੇ ਨੇ, ਠੀਕ ਹੈ। ਤੇ ਇਹਦੇ ਵਿੱਚ ਅਸੀਂ ਜਿਹੜਾ ਕਬੱਡੀ ਓਪਨ, ਕਬੱਡੀ 70 ਕਿਲੋ, ਕਬੱਡੀ 57 ਕਿਲੋ ਪਿੰਡ ਪੱਧਰ, ਵਾਲੀਬਾਲ, ਸ਼ੂਟਿੰਗ, ਹਾਕੀ, badminton, athletics ਲੜਕੀਆਂ ਦੀਆਂ ਵੀ ਹੈ ਤੇ ਇਹ ਸਾਰੀਆਂ ਅਸੀਂ ਜਿਹੜੀਆਂ ਗੇਮਾਂ ਰੱਖੀਆਂ ਨੇ।
ਦੋਸਤੋ, ਇਹ ਸਨ ਆਪਣੇ ਨਾਲ ਪਰਮਜੀਤ ਸਿੰਘ ਤਲਵਾੜ ਜੀ, ਜਿਨ੍ਹਾਂ ਨੇ ਆਪਦੇ ਤੌਰ ਤੇ ਬਹੁਤ ਹੀ ਵਧੀਆ ਜਾਣਕਾਰੀ ਦਿੱਤੀ ਆ। ਨਾਲ ਸਾਡੇ ਕ੍ਰਾਂਤੀ ਕਲੱਬ ਦੇ ਪ੍ਰਧਾਨ ਬਾਈ ਅਮਰਜੀਤ ਸਿੰਘ ਜੀਤਾ ਜੀ। ਪ੍ਰਧਾਨ ਜੀ, ਤੁਸੀਂ ਕੀ ਕਹਿਣਾ ਚਾਹੋਗੇ ਜੀ?
ਬਸ ਦਰਸ਼ਕਾਂ ਨੂੰ ਅਪੀਲ ਕਰਦੇ ਹਾਂ ਵੀ ਵੱਡੀ ਗਿਣਤੀ ਵਿੱਚ ਪਹੁੰਚਣ, ਅਸੀਂ ਉਹਨਾਂ ਨੂੰ ਬਹੁਤ ਹੀ ਚੰਗਾ ਖੇਡ ਮੇਲਾ ਦਿਖਾਵਾਂਗੇ। ਕਬੱਡੀ ਦੇ ਬੜੇ ਜੌਹਰ ਹੋਣਗੇ, ਹਾਕੀ ਦੀਆਂ ਬੜੀਆਂ ਟੀਮਾਂ ਆਉਂਦੀਆਂ ਤੇ ਵਾਲੀਬਾਲ ਦੇ ਤਾਂ ਬਿਲਕੁਲ ਸਟਾਰ ਸਾਡੇ ਕੋਲੇ ਪਹੁੰਚਣੇ ਆ ਤੇ ਰੇਸਾਂ ਵਾਲੀ ਗੱਲ ਤਾਂ ਫਿਰ ਤੁਹਾਨੂੰ ਸਿਰੇ ਹੀ ਆ ਤੇ ਪ੍ਰਬੰਧ ਦੇਵਾਂਗੇ ਬਹੁਤ ਚੰਗਾ। ਤੇ ਦੇਖੋ ਗਰਾਊਂਡ ਤਿਆਰ ਆ ਤੇ ਦਰਸ਼ਕਾਂ ਨੂੰ ਬੇਨਤੀ ਤੇ ਟੀਮਾਂ ਨੂੰ ਬੇਨਤੀ ਵੀ ਭਾਈ ਉਹ ਵੱਧ ਚੜ੍ਹ ਕੇ ਆਉਣ।
ਓਕੇ, ਧੰਨਵਾਦ ਪ੍ਰਧਾਨ ਜੀ, ਧੰਨਵਾਦ ਤਲਵਾੜ ਸਾਹਿਬ ਜੀ।
ਬਹੁਤ ਬਹੁਤ ਧੰਨਵਾਦ ਜੀ।
ਦੋਸਤੋ, ਆਹ ਜਿਹੜੀ ਤੁਸੀਂ ਟੀਮ ਦੇਖ ਰਹੇ ਹੋ, ਇਹ ਪਬਲਿਕ ਸਪੋਰਟਸ ਕਲੱਬ ਦੀ ਪ੍ਰਬੰਧਕੀ ਟੀਮ ਆ। ਬਾਈ ਬਲੌਰ ਸਿੰਘ ਧਾਲੀਵਾਲ ਜੀ, ਰਜਿੰਦਰ ਮਾਸਟਰ ਜੀ, ਜੱਗੀ ਬਾਈ, ਸਰ ਗੁਰਮੇਲ ਭਟਾਲ ਜੀ, ਤਲਵਾੜ ਸਿੰਘ ਜੀ ਤੇ ਆਪਣੇ ਬਾਈ ਦਾ ਕੀ ਨਾਮ ਹੈ? ਰਾਜਵਿੰਦਰ ਸਿੰਘ ਜੀ ਤੇ ਜੀਤਾ ਪ੍ਰਧਾਨ ਤੇ ਸਰਪੰਚ ਬਸੰਤ ਸਿੰਘ ਭੁੱਲਰ ਜੀ। ਹਾਂਜੀ, ਦੱਸੋ ਜੀ ਗੁਰਮੇਲ ਭਟਾਲ ਜੀ, ਟੂਰਨਾਮੈਂਟ ਸੰਬੰਧੀ ਤੁਹਾਡੇ ਕਿਵੇਂ ਸਿਸਟਮ ਹੈ, ਕੀ ਟੂਰਨਾਮੈਂਟ ਕਿਹੜੇ ਤਰੀਕੇ ਨਾਲ ਕਰਾਇਆ ਜਾ ਰਿਹਾ?
18-19 ਜਨਵਰੀ 2025 ਦਾ ਟੂਰਨਾਮੈਂਟ ਹੈ, ਜਿਹਦੇ ਚ ਕਬੱਡੀ, ਫੁੱਟਬਾਲ, ਹਾਕੀ, ਫੁੱਟਬਾਲ ਨਹੀਂ ਸੌਰੀ, ਹਾਕੀ, ਵਾਲੀਬਾਲ, athletics, badminton ਵਗੈਰਾ ਗੇਮਾਂ ਹੋਣਗੀਆਂ। ਇਸ ਵਾਰ ਇਹ 41ਵਾਂ ਟੂਰਨਾਮੈਂਟ ਹੈ। ਕਿਸ ਤਰ੍ਹਾਂ ਕਰਾਇਆ ਜਾਊਗਾ, ਇਹ ਮੇਰੇ ਖਿਆਲ ਭਲੀ ਭਾਂਤ ਦੂਰ ਦੁਰਾਡੇ ਤੱਕ ਜਾਣੂ ਹੈ। ਇਹ ਭਦੌੜ ਦੇ ਟੂਰਨਾਮੈਂਟ ਦਾ ਬਕਾਇਦਾ ਇੱਕ ਇਤਿਹਾਸ ਹੈ, ਜਿਹਦੇ 'ਚ ਬਕਾਇਦਾ ਅਨੁਸ਼ਾਸਨ, ਜਿਹਦੇ 'ਚ ਵਿਦਿਆਰਥੀ, ਨੌਜਵਾਨ, ਪਿੰਡ ਦੇ ਹੋਰ ਖਿਡਾਰੀ ਹੈ ਜਿਹੜੇ, ਪਰਿਵਾਰ, ਬਹੁਤ ਸਾਰੇ ਖੇਡ ਪ੍ਰੇਮੀ, ਬਹੁਤ ਸਾਰੇ ਪਤਵੰਤੇ ਸੱਜਣ ਹਰ ਸਾਲ ਬਹੁਤ ਵਧੀਆ ਸਹਿਯੋਗ ਦਿੱਤੇ ਜਾਂਦੇ ਆ। ਤੇ ਜਿਹੜੀ ਇਹਦੀ ਵਿਸ਼ੇਸ਼ ਪਹਿਚਾਣ ਹੈ, ਇਹਨੂੰ ਨਿਰੋਲ ਸ਼ੁੱਧ ਰੂਪ 'ਚ ਲੋਕ ਪੱਖੀ ਲੀਹਾਂ ਤੇ ਚੱਲਦਿਆਂ ਆਯੋਜਿਤ ਕੀਤਾ ਜਾਂਦਾ ਹੈ, ਤਾਂ ਕਿ ਨੌਜਵਾਨਾਂ ਵਿਦਿਆਰਥੀਆਂ ਨੂੰ ਖੇਡ ਚੋਂ, ਮੈਦਾਨਾਂ ਚੋਂ, ਗੇਮਾਂ ਚੋਂ ਉਹਨਾਂ ਨੂੰ ਕੋਈ ਚੰਗੇ ਇਨਸਾਨ ਬਣਨ ਦੀ ਪ੍ਰੇਰਣਾ ਦਿੱਤੀ ਜਾ ਸਕੇ। ਜਿਹਦੇ ਤਹਿਤ ਅਸੀਂ ਇੱਥੇ ਗੀਤ ਸੰਗੀਤ ਦਾ ਪ੍ਰੋਗਰਾਮ ਹਰ ਵਾਰ ਉਸਾਰੂ ਕਰਾਉਂਦੇ ਹਾਂ। ਗਰਾਊਂਡ ਦੇ ਵਿੱਚ ਕੋਈ ਗਾਲ ਦੁੱਪੜ, ਕੋਈ ਗਲਤ ਸ਼ਬਦਾਵਲੀ ਜਿਹੜੀ ਆਮ ਤੌਰ ਤੇ ਅੱਜ ਕੱਲ੍ਹ ਨੌਜਵਾਨਾਂ ਵਿਦਿਆਰਥੀਆਂ 'ਚ ਪ੍ਰਚਲਿਤ ਹੈ, ਉਸ ਕਿਸਮ ਦੀਆਂ ਗੱਲਾਂ ਤੇ ਅਸੀਂ ਪਾਬੰਦੀ ਲਾਉਣ ਦੀ ਕੋਸ਼ਿਸ਼ ਕਰਦੇ ਹਾਂ, ਪ੍ਰੇਰਣਾ ਦੇਣ ਦੀ ਕੋਸ਼ਿਸ਼ ਕਰਦੇ ਹਾਂ ਵੀ ਇਹੋ ਜਿਹੇ ਖੇਡ ਦੇ ਮੈਦਾਨ 'ਚੋਂ ਚੰਗੇ ਇਨਸਾਨਾਂ ਵਾਲੀਆਂ ਕਦਰਾਂ ਕੀਮਤਾਂ, ਗੱਲਾਂ ਬਾਤਾਂ ਉਹ ਸਿੱਖ ਕੇ ਜਾਣ। ਸੋ ਅਸੀਂ ਕਈ ਦਿਨਾਂ ਤੋਂ ਲਗਾਤਾਰ ਸਾਰਾ ਦਿਨ ਹੀ ਸਾਡਾ ਗਰਾਊਂਡ 'ਚ, ਇੱਥੇ ਸਟੇਡੀਅਮ 'ਚ ਬੀਤਦਾ ਹੈ। ਅੱਜ ਵੀ ਸਵੇਰੇ 11 ਵਜੇ ਤੋਂ ਅਸੀਂ ਲੱਗੇ ਹੋਏ ਹਾਂ। ਕੋਈ ਕਾਰਡ ਵੰਡ ਰਿਹਾ, ਕੋਈ ਪੋਸਟਰ ਲਾ ਰਿਹਾ, ਕੋਈ ਜਿਹੜੇ 6 ਸਾਡੇ ਕਲੱਬ ਦੇ ਵਿਛੜ ਚੁੱਕੇ ਮੈਂਬਰ ਹੈ ਵੱਖ-ਵੱਖ ਸਮਿਆਂ ਤੇ, ਉਹਨਾਂ ਨੂੰ ਸਮਰਪਿਤ ਹੈ, ਜਿਹਦਾ ਪੋਸਟਰ ਬਕਾਇਦਾ ਜਾਰੀ ਹੋ ਚੁੱਕਿਆ ਹੈ। ਉਹਨਾਂ 6 ਦੇ 6 ਪਰਿਵਾਰਾਂ ਨੂੰ ਅਸੀਂ ਇੱਕ ਇੱਕ ਕਰਕੇ ਮਿਲ ਕੇ ਟੂਰਨਾਮੈਂਟ ਦਾ ਹਿੱਸਾ ਬਣਨ ਲਈ ਬੇਨਤੀ ਅਪੀਲ ਕੀਤੀ ਹੈ। ਬਾਕੀ ਰਹਿੰਦੇ ਕੰਮਕਾਰ ਨਿਪਟਾਉਣ ਵਾਸਤੇ ਲਗਾਤਾਰ ਸਮੁੱਚੀ team, executive committee, Public Sports Club registered Bhadaur ਦੀ ਸਮੁੱਚੀ ਟੀਮ ਹੈ ਜਿਹੜੀ, ਉਹ ਕਈ ਦਿਨਾਂ ਤੋਂ ਇੱਥੇ ਕੁੱਲ ਵਕਤੀ ਵਜੋਂ, ਕੁੱਲ ਵਕਤੀ ਵਾਂਗੂ ਕੰਮ ਕਰਦੀ ਹੈ, ਤਾਂ ਕਿ ਟੂਰਨਾਮੈਂਟ ਨੂੰ ਬੜਾ ਵਧੀਆ ਢੰਗ ਨਾਲ ਡਿਸਿਪਲਿਨ 'ਚ ਰਹਿੰਦੇ ਹੋਏ ਸਾਰਾ ਪ੍ਰਬੰਧ ਵਧੀਆ ਦੇ ਕੇ ਇਸ ਟੂਰਨਾਮੈਂਟ ਨੂੰ ਨੇਪਰੇ ਚਾੜਿਆ ਜਾਵੇ।
ਨੇਪਰੇ ਚੜ੍ਹਿਆ ਜਾ। ਤੇ ਸਰ ਜੀ, ਆਪਣੇ ਜਿਹੜਾ ਪਿੰਡ ਦਾ ਸਹਿਯੋਗ ਕਿਵੇਂ ਆ ਸਰ ਜੀ ਆਪਣੇ ਦਾ?
ਬਹੁਤ ਵਧੀਆ, ਘਰ ਘਰ ਗਏ ਆ, ਬਹੁਤ ਥਾਂ ਤੇ ਗਏ ਆ, ਅਗਵਾੜ ਅਗਵਾੜ ਗਏ ਆ। ਫੰਡ ਜਿੰਨਾ ਚਾਹੀਦਾ ਓਨਾ ਫੰਡ ਸੌਖਾ ਹੋ ਗਿਆ ਸਗੋਂ ਉਦੋਂ। ਸਾਨੂੰ ਉਮੀਦ ਹੈ ਕਿ ਫੰਡ ਹੋਰ ਵੀ ਆਊਗਾ। ਬਹੁਤ ਸਾਰੇ ਖੇਡ ਪ੍ਰੇਮੀਆਂ ਦਾ, ਟੀਮਾਂ ਦਾ, ਖਿਡਾਰੀਆਂ ਦਾ, ਵਿਦਿਆਰਥੀਆਂ ਦਾ, ਸਕੂਲਾਂ ਦਾ, ਕਾਲਜਾਂ ਦਾ, ਸਾਰੀਆਂ ਵਿੱਦਿਅਕ ਸੰਸਥਾਵਾਂ ਦਾ ਬੜਾ ਵਧੀਆ ਯੋਗਦਾਨ ਹੈ।
ਉਹ ਜਿਹੜੇ ਤੁਸੀਂ ਇਹ ਆਪਣੇ ਆਪਾਂ ਨੌਜਵਾਨ ਹੀ ਕਹਿ ਸਕਦੇ ਹਾਂ, ਜੋ ਕਿ ਬਹੁਤ ਹੀ ਉਦਮੀ ਨੇ, ਜਿਹੜਾ ਕੰਮ ਵੀ ਕਰਦੇ ਆ ਪੂਰਾ ਤਨੋਂ ਮਨੋਂ ਕਰਦੇ ਆ। ਇਹ ਪਬਲਿਕ ਸਟੇਡੀਅਮ ਭਦੌੜ ਦੇ ਜਿਹੜੇ ਪ੍ਰਬੰਧਕ ਸੀਗੇ ਸਰ ਰਾਮ ਕੁਮਾਰ ਮਾਸਟਰ ਜੀ ਵੀ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ, ਜੋ ਕਿ ਹਰ ਸਮੇਂ ਜੋ ਵੀ ਕੋਈ ਸਾਂਝਾ ਕੰਮ ਹੁੰਦਾ ਉਹਨਾਂ ਲਈ ਪੂਰਾ ਆਪਣਾ ਤਨੋਂ ਮਨੋਂ ਸਹਿਯੋਗ।